ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਅੱਜ ਅਸੀਂ ਦਿਖਾਉਣਾਂਗੇ ਤੁਹਾਨੂੰ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਪਸ਼ਮੀਨੇ ਦੇ, ਮਿਕਸ ਜਿਹੇ ਸੂਟ ਦਿਖਾਵਾਂਗੇ। ਜਿੰਨਾ ਭੈਣਾਂ ਨੇ ਲੈਣਾ, ਜਿਹੜੀਆਂ ਭੈਣਾਂ ਸੂਟ ਲੈਣਾ ਚਾਹੁੰਦੀਆਂ ਨੇਗੀਆਂ, ਤਾਂ ਤੁਸੀਂ ਇਹਦੇ ਵਿੱਚੋਂ ਜਰੂਰ ਟਰਾਈ ਕਰ ਸਕਦੇ ਹੋ। ਪਹਿਲਾਂ ਮੈਂ ਤੁਹਾਨੂੰ ਦੋ ਸੂਟ ਅਵੇਲੇਬਲ ਹੈਗੇ ਨੇ ਆਪਣੇ ਕੋਲੇ ਠੀਕ ਪ੍ਰਾਈਸ ਦੇ ਵਿੱਚ ਦਿਖਾ ਦਿੰਨੀ ਆ, ਹਨਾ। ਇਹ ਜਿਹੜਾ ਫੈਬਰਿਕ ਹੈ ਆਪਾਂ ਵਰਤਿਆ ਹੋਇਆ ਹੈਗਾ, ਸੂਟ ਜਿਹੜੇ ਸਿਲਾਈ ਕਰਵਾ ਕੇ ਦੇਖੇ ਸੀਗੇ, ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਪਹਿਲਾਂ ਦੇਖੋ ਜੀ, ਆਹ ਹੈਗਾ ਜੀ ਪਸ਼ਮੀਨੇ ਦਾ ਸੂਟ, ਇਸ ਤਰ੍ਹਾਂ ਇਹ ਸਟਿਚ ਕੀਤਾ ਹੋਇਆ ਹੈਗਾ ਸੂਟ। ਦੇਖੋ, ਸਟਿਚ ਕੀਤਾ ਹੋਇਆ ਹੈਗਾ ਸੂਟ, ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਤਰ੍ਹਾਂ ਇਹਦੇ ਨੈਕ ਤੇ ਆ ਜਿਹੜੀ ਪੱਟੀ ਲੱਗੀ ਹੋਈ ਹੈਗੀ, ਤੁਸੀਂ ਦੇਖੋ। ਤੇ ਇਦਾਂ ਆਪਾਂ ਜਿਹੜੀ ਪਾਈਪਿੰਗ ਲਗਾ ਕੇ ਸਿਲਾਈ ਕਰਵਾਇਆ। ਜਿਹੜਾ ਇਹ ਸੂਟ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰਵਾਇਆ ਹੈਗਾ, ਪਸ਼ਮੀਨੇ ਦਾ ਸੂਟ ਹੈਗਾ। ਤੁਸੀਂ ਵੀ ਇਹਨੂੰ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋਗੇ। ਦੇਖੋ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਲਓ ਜੀ, ਨਾਲ ਰਹੇਗੀ ਇਹਦੇ ਪਲੇਨ ਬਾਟਮ ਹੈ, ਸਟਿਚ ਕੀਤਾ ਹੋਇਆ ਹੈਗਾ ਸੂਟ। ਤੇ ਨਾਲ ਰਹੇਗਾ ਜੀ ਜਿਹੜਾ ਸ਼ਾਲ ਹੈਗਾ, ਕਾਫੀ ਵਧੀਆ ਹੈਗਾ, ਖੁੱਲਾ ਡੁੱਲਾ ਹੈਗਾ, ਐਸੀ ਗੱਲ ਨਹੀਂ ਹੈਗੀ ਵੀ ਛੋਟਾ ਹੈਗਾ। ਇੱਕ ਮਿੰਟ ਪੁੱਤ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ, ਡਿਜ਼ਾਈਨਿੰਗ ਦਿਖਾ ਦਿੰਨੀ ਆ। ਦੇਖੋ ਜੀ, ਪੂਰਾ ਖੁੱਲਾ ਡੁੱਲਾ ਐਨ ਲਾਈਟ weight ਬਣਿਆ ਹੋਇਆ ਸ਼ਾਲ ਹੈ। ਬਹੁਤ ਜ਼ਿਆਦਾ ਜਿਹੜਾ ਕਲਰ ਹੈਗਾ ਡਲ ਆ ਰਿਹਾ ਕੈਮਰੇ ਦੇ ਵਿੱਚ, ਪਰ ਇੰਨਾ ਡਲ ਨਹੀਂ, ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੋਈ ਹੈ। ਇਹਦੇ ਨਾਲ ਦਾ ਜਿਹੜਾ ਸੂਟ ਹੈ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ ਵੀ ਕਿਹੜਾ ਆਪਣੇ ਕੋਲੇ ਅਵੇਲੇਬਲ ਹੈਗਾਗਾ। ਲਓ ਜੀ, ਪੀਚ ਕਲਰ ਦੇ ਵਿੱਚ ਜਿਹੜਾ ਸੂਟ ਪਿਆ ਹੈਗਾ ਆਪਣੇ ਕੋਲੇ, ਤੁਸੀਂ ਦੇਖ ਸਕਦੇ ਹੋਵੋਗੇ। ਐਦਾਂ ਹੀ ਤਾਂ
ਛੋਟਾ।
ਛੋਟਾ ਬੇਬੀ ਬਣ। ਇਹ ਵਾਲੀ ਰਹੇਗੀ ਸ਼ਰਟ, ਜਿੱਦਾਂ ਇਹਦੇ ਹਨਾ ਡਿਜ਼ਾਈਨਿੰਗ ਹੋਈ ਹੋਈ ਹੈ ਬਾਹਾਂ ਤੇ, ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੋਈ ਹੈ ਬਾਹਾਂ ਤੇ। ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ, ਭੁੱਲ ਗਈ। ਇਸ ਤਰ੍ਹਾਂ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਜਿਹੜਾ ਅੱਗੇ ਆ ਆਹ ਇਹਦੇ ਨਾਲ ਦਾ ਸੂਟ ਹੈਗਾ, ਪੀਚ ਕਲਰ ਦਾ ਹੈਗਾ, ਪਲੱਸ ਘੇਰੇ ਤੇ ਵੀ ਪੱਟੀ ਆਊਗੀ ਇਹਦੇ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਇਹ ਜਿਹੜਾ ਪੱਟੀ ਬਣੀ ਹੋਈ ਆ ਘੇਰੇ ਤੇ, ਦੇਖੋ ਕਾਫੀ ਜ਼ਿਆਦਾ ਸੋਹਣੀ ਹੈਗੀ। ਤੇ ਨਾਲ ਮਤਲਬ ਇਹਦਾ ਨੈਕ ਤੇ ਡਿਜ਼ਾਈਨ ਹੋਇਆ ਹੋਇਆ, ਬਹੁਤ ਜ਼ਿਆਦਾ ਬਰੀਕ ਜਿਹਾ ਵਰਕ ਹੋਇਆ ਹੋਇਆ ਹੈਗਾ ਨੈਕ ਤੇ, ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਤੇ ਸੇਮ ਜਿਹੜਾ ਬਾਜੂ ਦਾ ਡਿਜ਼ਾਈਨ ਹੈਗਾ ਸੇਮ ਹੈਗਾ। ਦੇਖੋ ਜੀ, ਜਿਹੜੀ ਆਹ ਵਾਲੀ ਚੀਜ਼ ਹੈ ਇਹ ਫਰੰਟ ਤੇ ਆ ਜਾਊਗੀ, ਇਹ ਮਤਲਬ ਮੋਢਿਆਂ ਕੋਲੇ ਚਲੀ ਜਾਊਗੀ, ਠੀਕ ਹੈ ਜੀ। ਨਾਲ ਰਹੇਗੀ ਪਲੇਨ ਬਾਟਮ ਰਹੇਗੀ, ਪਲੱਸ ਨਾਲ ਰਹੇਗਾ ਸ਼ਾਲ ਖੁੱਲਾ ਡੁੱਲਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੈ ਨਾ, ਡਿਜ਼ਾਈਨਿੰਗ ਹੋਈ ਹੋਈ ਹੈ ਸ਼ਾਲ ਦੇ ਵਿੱਚ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਦਿਖਾਈ ਸੀ। ਲਓ ਜੀ ਦੇਖੋ, ਪ੍ਰਾਈਸ ਰਹੇਗਾ 1250 ਪਲੱਸ ਸ਼ਿਪਿੰਗ ਹੈਗੀ। ਤੇ ਅਗਲਾ ਸੂਟ ਹੈ ਜਿਹੜਾ ਮੈਂ ਤੁਹਾਨੂੰ ਦਿਖਾਉਣੀ ਹੈਗੀ, ਇਹਦੇ ਨਾਲ ਦਾ ਮੈਂ ਸੂਟ ਜਿਹੜਾ ਸਿਲਾਈ ਕਰਵਾਇਆ ਹੈਗਾ, ਮੈਂ ਕਰਵਾਇਆ ਗ੍ਰੀਨ ਕਲਰ ਦੇ ਵਿੱਚ, ਪਰ ਇਹ ਜਿਹੜਾ ਕਲਰ ਹੈਗਾ ਕਾਫੀ ਜ਼ਿਆਦਾ ਸੋਹਣਾ ਨਿਓਨ ਪਿੰਕ ਜਿਹਾ ਕਲਰ ਹੈਗਾ। ਦੇਖੋ, ਕੋਈ ਛਾਣਦਾ ਨਹੀਂ, ਕੁਛ ਨਹੀਂ ਹੁੰਦਾ। ਮੈਂ ਵੀ ਜਿਹੜਾ ਹੈਗਾ ਇਹ ਬਿਨਾਂ ਉਹ ਤੋਂ ਕਰਵਾਇਆ ਹੈਗਾ, ਲਾਈਨਿੰਗ ਤੋਂ ਸਟਿਚ। ਇਸ ਤਰ੍ਹਾਂ ਪੱਟੀ ਬਣੀ ਹੋਈ ਹੈਗੀ, ਦੇਖੋ ਇਸ ਤਰ੍ਹਾਂ ਪੱਟੀ ਬਣੀ ਹੋਈ ਹੈਗੀ ਨੈਕ ਤੇ, ਤੇ ਇਦਾਂ ਸ਼ਰਟ ਰਹੇਗੀ ਇਹ ਸਾਰੀ। ਬਸ ਇਹਦਾ ਕਲਰ ਨੈਕ ਤੇ ਡਿਜ਼ਾਈਨ ਹੈ, ਬਾਟਮ ਰਹੇਗੀ ਪਲੇਨ ਤੇ ਨਾਲ ਹੈਗਾ ਜੀ ਸਟਾਲ। ਵਧੀਆ ਹੈਗਾ ਵੀ ਨਾ ਛੋਟਾ ਕਹਿ ਸਕਦੇ ਹਾਂਗੇ ਨਾ ਆਪਾਂ ਵੱਡਾ ਕਹਿ ਸਕਦੇ ਹਾਂ। ਜਿਹੜੀ ਗੱਲ ਹੈ ਨਾ ਆਪਾਂ ਵੀਡੀਓ ਦੇ ਵਿੱਚ ਕਲੀਅਰ ਕਰ ਦਿੰਦੇ ਹਾਂਗੇ, ਜਿੱਦਾਂ ਦਾ ਹੈਗਾ ਗਾ ਮੈਂ ਤੁਹਾਨੂੰ ਦੱਸਤਾ। ਸ਼ਾਲ ਸਟਾਲ ਜਿਹੜੀਆਂ ਭੈਣਾਂ ਲਾਈਕ ਕਰਦੀਆਂ ਨੇ ਲੈ ਸਕਦੇ ਹੋ। 1050 ਇਹਦਾ ਪ੍ਰਾਈਸ ਹੈਗਾ, ਪਲੱਸ ਸ਼ਿਪਿੰਗ ਰਹੇਗਾ। ਠੀਕ ਹੈ ਜੀ, ਦੋ ਸੂਟ ਆਪਣੇ ਕੋਲੇ ਪਲੱਸ ਸ਼ਾਲ ਸਟਾਲ ਨਾਲ ਅਵੇਲੇਬਲ ਨੇਗੇ ਤੇ ਮੈਂ ਉਹ ਤੁਹਾਨੂੰ ਦਿਖਾ ਚੁੱਕੀ ਹਾਂ। ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਕੋਟਰਾਈ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ ਜਿਹੜੀ ਇਹ ਵਾਲੀ ਕੋਟਰਾਈ ਰਹੇਗੀ ਰਾਮਟੈਕਸ ਦੀ ਰਹੇਗੀ। ਦੇਖੋ ਜਿਵੇਂ ਜਿਹੜੇ ਬ੍ਰਾਂਡ ਦੀ ਕੋਟਰਾਈ ਹੋਊਗੀ ਮੈਂ ਤੁਹਾਨੂੰ ਦੱਸ ਦੂੰਗੀ। ਤੁਹਾਨੂੰ ਸ਼ੋਅ ਹੋ ਰਿਹਾ ਨਾ ਰਾਮਟੈਕਸ ਨਾ, ਜੇ ਮੈਂ ਓਪਨ ਵੀ ਨਹੀਂ ਕੀਤੇ। ਬਹੁਤ ਜ਼ਿਆਦਾ ਸੋਹਣਾ ਸਟਾਕ ਹੈਗਾ, ਕੋਟਰਾਈ ਬਹੁਤ ਜ਼ਿਆਦਾ ਸੌਫਟ ਹੈਗੀ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਜੇ ਤੁਸੀਂ ਕਹੋ ਤਾਂ ਆਪਾਂ ਤੁਹਾਨੂੰ ਦੁਪੱਟਾ ਲਗਾ ਕੇ ਦੇ ਦਾਂਗੇ ਐਕਸਟਰਾ, ਹਨਾ। ਉਹਦੇ ਜਿਹੜੇ ਚਾਰਜਿਸ ਹੋਣਗੇ ਸਾਰੇ ਐਕਸਟਰਾ ਹੋਣਗੇ। ਇੱਕ ਹੈ ਨਾ, ਜਦੋਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਂਦੇ ਹੋਗੇ, ਇੱਕ ਮਿੰਟ, ਚੈਨਲ ਨੂੰ ਸਬਸਕ੍ਰਾਈਬ ਕਰ ਲੈਂਦੇ ਹੋਗੇ ਤਾਂ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ, ਕਿਉਂਕਿ ਹਨਾ ਜਦੋਂ ਆਪਾਂ ਵੀਡੀਓ ਅਪਲੋਡ ਕਰਦੇ ਆਂਗੇ ਨੋਟੀਫਿਕੇਸ਼ਨ ਹੈ ਜਿਹੜਾ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਹਨਾ, ਤਾਂ ਕਰਕੇ ਬੈਲ ਆਈਕਨ ਜ਼ਰੂਰ ਦਬਾਇਆ ਕਰੋ। ਜਦੋਂ ਆਪਾਂ ਵੀਡੀਓ ਡੇਲੀ ਅਪਲੋਡ ਕਰ ਦਾਂਗੇ ਤੁਹਾਡੇ ਕੋਲੇ ਆ ਸਕੇ ਹਨਾ ਵੀਡੀਓ ਦਾ ਨੋਟੀਫਿਕੇਸ਼ਨ, ਤੁਹਾਨੂੰ ਪਤਾ ਲੱਗ ਜਾਇਆ ਕਰੂ ਵੀ ਵੀਡੀਓ ਅਪਲੋਡ ਕਰਤੀ। ਲਓ ਦੇਖੋ ਜੀ, ਰਾਮਟੈਕਸ ਦੀ ਕੋਟਰਾਈ ਆ, ਪ੍ਰਿੰਟ ਦੇਖੋ ਬਹੁਤ ਜ਼ਿਆਦਾ ਸੋਹਣੇ ਨੇਗੇ। ਆਪਾਂ ਪ੍ਰਿੰਟ ਬਹੁਤ ਜ਼ਿਆਦਾ ਮਤਲਬ ਐ ਚੋਇਸ ਜੇ ਕਰਕੇ ਲੈ ਕੇ ਆਉਣੇ ਹੁੰਦੇ ਆਂਗੇ ਵੀ ਇਹ ਸੋਹਣੇ ਲੱਗਣਗੇ। ਬਿਲਕੁਲ ਲਾਈਟ weight ਕੋਟਰਾਈ ਹੈ, ਇਦਾਂ ਨਹੀਂ ਹੈਗੀ ਹਨਾ ਵੀ ਮੋਟੀ ਹੈਗੀ, ਕੁਛ ਵੀ ਨਹੀਂ। ਜਿੱਦਾਂ ਕਿ ਪਸ਼ਮੀਨੇ ਦੇ ਸੂਟ ਨੇ ਸੇਮ ਉੱਦਾਂ ਕੋਟਰਾਈ ਹੈਗੀ। ਤੁਸੀਂ ਲੈ ਕੇ ਦੇਖਿਓ ਸੂਟ, ਮੋਟੀ ਨਹੀਂ ਹੈਗੀ ਕੋਟਰਾਈ। ਤੇ ਨਾ ਇੱਕ ਨਾ ਫਲੱਪੀ ਜਿਹਾ ਹੋ ਜਾਂਦਾ ਜਦੋਂ ਆਪਾਂ ਸੂਟ ਸਿਲਾਈ ਕਰਵਾਉਂਦੇ ਆਂਗੇ, ਸਟਿਚ ਕਰਵਾ ਕੇ ਵੀ ਫਲੱਪੀ ਜਿਹੀ ਹੋ ਜਾਂਦੀ ਹੈ ਕੋਟਰਾਈ, ਇਹ ਉਵੇਂ ਨਹੀਂ ਹੋਣਾ ਹੈਗਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਪ੍ਰਿੰਟ ਤੁਸੀਂ ਦੇਖੋ, ਇੱਥੇ ਬੈਠ ਪੁੱਤ, ਇਹ ਸੂਟ ਨਹੀਂ ਦਿਖਾਏ ਜਾ ਰਹੇ ਫਿਰ।
ਦੇਖੋ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਦੇਖੋ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੁਸੀਂ ਇਹਨੂੰ ਮਤਲਬ ਬਿਨਾਂ ਲਾਈਨਿੰਗ ਤੋਂ ਸਟਿਚ ਕਰਵਾ ਸਕਦੇ ਹੋਗੇ। ਜੇ ਹਨਾ ਕੋਈ ਬਾਹਰਲੀ ਭੈਣ ਇਹਦੇ ਵਿੱਚੋਂ ਸੂਟ ਲੈਣਗੇ ਤਾਂ ਆਪਾਂ ਉਹਨਾਂ ਨੂੰ ਮਤਲਬ ਲਾਈਨਿੰਗ ਲਗਾ ਕੇ ਦੇਵਾਂਗੇ, ਬਾਕੀ ਉਹਨਾਂ ਦੀ ਆਪਣੀ ਚੁਆਇਸ ਹੈ, ਬਿਨਾਂ ਲਾਈਨਿੰਗ ਤੋਂ ਸਟਿਚ ਕਰਵਾਉਣਾ ਤਾਂ ਕਰਵਾ ਸਕਦੇ ਹੋ। ਦੇਖੋ ਤੁਹਾਡੇ ਸਾਹਮਣੇ ਆ ਫੈਬਰਿਕ, ਪ੍ਰਿੰਟ ਨੇੜੇ ਤੋਂ ਦਿਖਾ ਦਿੰਨੀ ਆ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ ਇਹ ਬਣ ਕੇ। ਲਓ ਜੀ, ਅਗਲਾ ਵੀ ਰਹੇਗਾ ਰਾਮਟੈਕਸ ਦਾ। ਬਿਲਕੁਲ ਫੁੱਲ ਵਰਗੀ ਕੋਟਰਾਈ ਪਈ ਆ, ਬਹੁਤ ਜ਼ਿਆਦਾ ਹਲਕੀ ਹੈਗੀ। ਇਹ ਵਾਲਾ ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ। ਆਪਣੇ ਕੋਲੇ ਸੂਟ ਅਵੇਲੇਬਲ ਹੈਗੇ ਨੇਗੇ ਦੋ ਦੋ, ਇਹਨਾਂ ਦੇ ਵਿੱਚ ਦੋ ਤੋਂ ਵੱਧ ਨਹੀਂ ਹੈਗੇ। ਲਓ ਜੀ, ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ, ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਵੀ ਰਹੇਗਾ ਜੀ ਰਾਮਟੈਕਸ ਦਾ। ਇਹ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਲਓ ਜੀ, ਦੇਖੋ ਕਾਫੀ ਜ਼ਿਆਦਾ ਸੋਹਣਾ ਕਲਰ ਰਹੇਗਾ, ਗਾਜਰੀ ਗਾਜਰੀ ਸ਼ੇਡ ਹੈ ਇਹ ਵਾਲਾ ਡਾਰਕ। ਕਈ ਭੈਣਾਂ ਲਾਈਟ ਕਲਰ ਪਸੰਦ ਕਰਦੀਆਂ ਨੇ, ਕਈ ਡਾਰਕ ਕਰਦੀਆਂ ਨੇ, ਹਨਾ। ਆਪਾਂ ਹਰ ਤਰ੍ਹਾਂ ਦਾ ਉਸ ਹਿਸਾਬ ਨਾਲ ਚਾਰਟ ਲੈ ਕੇ ਆਉਣੇ ਹੁੰਦੇ ਆਂਗੇ ਕਲਰ ਦਾ ਵੀ, ਵਿੱਚ ਆਪਾਂ ਡਾਰਕ ਵੀ ਲਿਆਉਣੇ ਹੁੰਦੇ ਹਾਂ, ਵਿੱਚ ਸੋਬਰ ਜਿਹੇ ਕਲਰ ਵੀ ਲਿਆਉਣੇ ਹੁੰਦੇ ਆਂਗੇ। ਲਓ ਜੀ, ਜਿਹਨੂੰ ਜਿਵੇਂ ਪਸੰਦ ਆਉਂਦਾ ਗਾ ਉਹ ਲੈ ਲੈਂਦੇ ਨੇਗੇ। ਤੇ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਬਹੁਤ ਪਾਸ ਹੋ ਰਿਹਾ ਹੈਗਾ, ਇਹ ਰਹੇਗਾ ਜੀ ਲਵਲੀਨ ਦਾ। ਲਓ ਜੀ, ਇਹ ਲਵਲੀਨ ਦਾ ਬ੍ਰਾਂਡ ਹੈਗਾ, ਬਾਕੀ ਸੀ ਜਿਹੜੇ ਰਾਮਟੈਕਸ ਦੇ ਸੀ। ਲਓ ਜੀ, ਪ੍ਰਿੰਟ ਤੁਸੀਂ ਦੇਖੋ, ਕਲਰ ਤੁਸੀਂ ਦੇਖੋ, ਸਾਰੇ ਮੈਂ ਜਿੰਨਾ ਚਾਰਟ ਸੀ, ਚਾਰ ਕਲਰ ਦਾ ਚਾਰਟ ਸੀਗਾ, ਸਾਰਾ ਮੈਂ ਦਿਖਾ ਚੁੱਕੀ ਹੈਗੀ। ਕੋਈ ਵੀ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਆਪਣਾ ਸੂਟ ਸਕਰੀਨਸ਼ਾਟ ਭੇਜ ਕੇ ਰਖਵਾ ਸਕਦੇ ਹੋਗੇ।
ਬਾਕੀ ਅੱਜ ਮੈਂ ਤੁਹਾਨੂੰ ਸਟੋਲਾਂ ਨਾਲ, ਭੈਣਾਂ ਸ਼ਾਲਾਂ ਨਾਲ ਸੂਟ ਮੰਗਦੀਆਂ ਸੀਗੀਆਂ, ਉਹ ਆਪਾਂ ਦਿਖਾਤੇ ਹਨਾ। ਕੋਈ ਵੀ ਤੁਹਾਨੂੰ ਜਿਵੇਂ ਵੀ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਆਪਣਾ ਸੂਟ ਉਹ ਉੱਦਾਂ ਲੈ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਾਫੀ ਮੈਨੂੰ ਫੋਨ ਆਉਂਦੇ ਹੁੰਦੇ ਨੇ ਭੈਣਾਂ ਦੇ ਵੀ ਅਸੀਂ ਵਿਜ਼ਿਟ ਕਰਨਾ ਹੈ ਨਾ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋਗੇ। ਪਰ ਜੇ ਤੁਸੀਂ ਦੂਰ ਤੋਂ ਹੋਗੇ ਹੈ ਨਾ, ਪਲੀਜ਼ ਮੇਰੀ ਰਿਕੁਐਸਟ ਹੈਗੀ ਤਾਂ ਤੁਸੀਂ ਆਪਣਾ ਆਨਲਾਈਨ ਆਰਡਰ ਹੈਗਾ ਜਿਹੜਾ ਆਨਲਾਈਨ ਆਰਡਰ ਹੀ ਦੇ ਦਿਆ ਕਰੋ। ਪਰ ਫਿਰ ਕਹਿ ਦਿੰਦੇ ਨੇ ਵੀ ਸਾਡੇ ਵਿਆਹ ਹੈ, ਵਿਆਹ ਸ਼ਾਦੀਆਂ ਲਈ ਹੈ ਨਾ, ਉਹਨਾਂ ਨੇ ਆ ਕੇ ਬੁਕਿੰਗ ਕਰਨੀ ਹੈਗੀ। ਚਲੋ ਬਾਕੀ ਜਿੱਦਾਂ ਤੁਹਾਨੂੰ ਠੀਕ ਲੱਗੇ, ਪਰ ਬੈਟਰ ਇਹੀ ਹੁੰਦਾ ਹੈਗਾ ਵੀ ਜੇ ਤੁਸੀਂ ਦੂਰ ਤੋਂ ਹੋਗੇ ਤਾਂ ਆਪਣਾ ਜਿਹੜਾ ਆਨਲਾਈਨ ਤੁਸੀਂ ਆਰਡਰ ਦੇ ਸਕਦੇ ਹੋ। ਸਾਨੂੰ ਫੋਟੋਆਂ ਪਾ ਦਿਆ ਕਰੋ ਵੀ ਸਾਡੇ ਇੱਦਾਂ ਦਾ ਸੂਟ ਰੈਡੀ ਕਰ ਦਿਓ, ਆਪਾਂ ਕਰ ਦਿਆ ਕਰਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਜਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਬੈਲ ਆਈਕਨ ਜਰੂਰ ਦਬਾਇਆ ਕਰੋ। ਆਪਾਂ ਡੇਲੀ ਵੀਡੀਓ ਅਪਲੋਡ ਕਰ ਦਿਆਂਗੇ। ਹੁਣ ਜਿਹੜਾ ਮਤਲਬ ਵੀਡੀਓ ਦਾ ਟਾਈਮ ਹੈ, ਆਪਾਂ ਅੱਧਾ ਘੰਟਾ ਪਹਿਲਾਂ ਪਾਉਣ ਲੱਗ ਗਏ, ਅੱਧਾ ਪੌਣਾ ਘੰਟਾ, ਘੰਟੇ ਵਾਂਗੂ ਹੀ ਫਰਕ ਪੈ ਗਿਆ, ਕਈ ਵਾਰ ਅੱਧੇ ਘੰਟੇ ਦਾ ਪੈ ਜਾਂਦਾ ਹੁੰਦਾ ਹਨਾ। ਤਾਂ ਕਰਕੇ ਫਿਰ ਜਿਹੜੀ ਵੀਡੀਓ ਹੈ ਹਨਾ, ਤੁਸੀਂ ਨੋਟੀਫਿਕੇਸ਼ਨ ਜ਼ਰੂਰ ਦਬਾ ਲਿਓ, ਤਾਂ ਤੁਹਾਡੇ ਕੋਲ ਵੀਡੀਓ ਜਦੋਂ ਆਪਾਂ ਅਪਲੋਡ ਕਰ ਦਿਆਂਗੇ ਫਿਰ ਤੁਹਾਡੇ ਕੋਲੇ ਪਹੁੰਚਿਆ ਕਰੂਗੀ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।